ਏਕਤਾ ਡਕੌਂਦਾ, ਲੀਡਰ ਸੰਯੁਕਤ ਮੋਰਚਾ ਇੰਡੀਆ। ਅੱਜ ਜੋ ਚੰਡੀਗੜ੍ਹ ਏਅਰਪੋਰਟ ਦੇ ਉੱਪਰ ਕੰਗਨਾ ਰਣੌਤ ਦੀ ਛਿੱਤਰ ਪਰੇਡ ਕੀਤੀ ਗਈ ਹੈ, ਸਾਡੀ ਬੀਬੀ ਕੁਲਵਿੰਦਰ ਕੌਰ ਸੀ I S F ਮਹਿਲਾ ਜਵਾਨ, ਮੈਂ ਉਹਨੂੰ ਵਧਾਈ ਦਿੰਦਾ ਤੇ ਨਾਲ ਉਹਦੀ ਹੌਸਲਾ ਅਫਜ਼ਾਈ ਕਰਦਾ ਕਿ ਅਗਰ ਤੇਰੇ ਤੇ ਕੋਈ ਕਾਰਵਾਈ ਕਰਦੇ ਆ ਤਾਂ ਸਾਰਾ ਹਿੰਦੁਸਤਾਨ, ਸਾਰਾ ਪੰਜਾਬ ਤੇਰੇ ਨਾਲ ਆ। ਤੇ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਕੰਗਨਾ ਰਣੌਤ ਨੂੰ ਕਿ ਜਿਹੜੇ ਪੰਜਾਬੀ ਹੈ, ਇਹ ਪੰਜਾਬੀ ਊਧਮ ਸਿੰਘ ਦੇ ਵਾਰਸ ਹੈ। ਜੇ ਇੱਕੀ ਸਾਲਾਂ ਬਾਅਦ ਊਧਮ ਸਿੰਘ ਦੇ ਅੰਦਰ ਜਜ਼ਬਾ ਸੀ ਜ਼ਾਲਮ ਅਡਵਾਇਰ ਨੂੰ ਮਾਰਨ ਦਾ, ਤਾਂ ਅੱਜ ਉਹਦੇ ਵਾਰਸ ਅੱਜ ਵੀ ਜਿਉਂਦੇ ਨੇ। ਜੇ ਕੋਈ ਕਿਸਾਨਾਂ ਤੇ ਅਜਿਹੀ ਭੱਦੀ ਸ਼ਬਦਾਵਲੀ ਬੋਲਦਾ ਹੈ, ਅੱਸੀ ਅੱਸੀ ਸਾਲ ਦੇ ਬਜ਼ੁਰਗ ਮਾਵਾਂ ਜਿਹੜੀਆਂ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਦੇ ਲਈ ਦਿੱਲੀ ਬੈਠੀਆਂ ਸੀ, ਤੇ ਕੰਗਨਾ ਰਣੌਤ ਵਰਗੀ ਅਦਾਕਾਰ ਪਤਾ ਨਹੀਂ ਕੀ ਕਰਦੀ ਹੈ ਤੇ ਕੀ ਨਾ ਕਰਦੀ ਹੈ, ਅਜਿਹੀਆਂ ਜਿਹੜੀਆਂ ਰੱਬ ਵਰਗੀਆਂ ਮਾਵਾਂ ਨੂੰ ਇਹ ਕਹਿਣਾ ਕਿ ਇਹ ਸੌ ਸੌ ਰੁਪਈਆ ਲੈ ਕੇ, ਦੋ ਦੋ ਸੌ ਰੁਪਈਆ ਲੈ ਕੇ ਇੱਥੇ ਬਾਰਡਰਾਂ ਤੇ ਬੈਠੀਆਂ, ਤਾਂ ਅੱਜ ਉਹਦਾ ਮੂੰਹ ਤੋੜਵਾਂ ਜਵਾਬ ਦਿੱਤਾ ਸਾਡੀ ਬੱਚੀ ਨੇ। ਅਜੇ ਵੀ ਵੱਸ ਨਹੀਂ ਕਰਦੀ ਕਿ ਪੰਜਾਬ ਦੇ ਵਿੱਚ ਅੱਤਵਾਦ, ਵੱਖਵਾਦ ਇਹ ਫੈਲਦਾ ਜਾ ਰਿਹਾ ਹੈ। ਇਹਨੂੰ ਅਜੇ ਵੀ ਆਪਣੀ ਜ਼ਬਾਨ ਕੰਟਰੋਲ ਕਰਨੀ ਚਾਹੀਦੀ ਹੈ। ਪੰਜਾਬੀਆਂ ਦੇ ਵਿਰਸੇ ਨੂੰ ਭੁੱਲਣਾ ਨਹੀਂ ਚਾਹੀਦਾ। ਸਦਕੇ ਜਾਵਾਂ ਬੀਬੀ ਕੁਲਵਿੰਦਰ ਕੌਰ ਔਰ ਜਿਹਨੇ ਤੈਨੂੰ ਜੰਮਿਆ ਤੇਰੀ ਮਾਂ, ਉਹਦੀ ਮਾਂ ਨੂੰ, ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ ਇਸ ਗੱਲ ਦੀ ਕਿ ਅਜਿਹੇ ਲੀਡਰਾਂ ਦੇ ਨਾਲ ਅਜਿਹੀ ਕੁੱਤੇ ਖਾਣੀ ਹੋਣੀ ਚਾਹੀਦੀ ਆ। ਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਅਗਰ ਸਾਡੀ ਬੱਚੀ ਦੇ ਉੱਪਰ ਕੋਈ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੂੰਹ ਤੋੜਵਾਂ ਜਵਾਬ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।